ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, IBT institute ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਸਭ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਆਉਣ ਵਾਲੇ ਸਮੇਂ ਵਿੱਚ ਸੈਂਟਰ ਅਤੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਬੇਸ਼ੁਮਾਰ ਨੌਕਰੀਆਂ ਨਿਕਲਣ ਜਾ ਰਹੀਆਂ ਹਨ। ਉਸ ਕੜੀ ਵਿੱਚ SBI ਵੱਲੋਂ clerical post, New India Assurance ਵੱਲੋਂ ਜੂਨੀਅਰ ਐਸੋਸੀਏਟ ਦੀ ਪੋਸਟ ਅਤੇ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ, ਸਬ ਇੰਸਪੈਕਟਰ ਅਤੇ ਰੈਵਨਿਊ ਡਿਪਾਰਟਮੈਂਟ ਵਿੱਚ ਪਟਵਾਰੀ ਦੀ ਪੋਸਟ ਅਤੇ PSSSB ਦੁਆਰਾ ਹੋਰ ਵੀ ਮਹਿਕਮਿਆਂ ਵਿੱਚ ਨੌਕਰੀਆਂ ਨਿਕਲਣ ਜਾ ਰਹੀਆਂ ਹਨ। ਪਰ ਨੌਕਰੀ ਉਸੇ ਇਨਸਾਨ ਨੂੰ ਮਿਲੇਗੀ, ਉਸੇ ਸਟੂਡੈਂਟ ਨੂੰ ਮਿਲੇਗੀ ਜੋ ਤਿਆਰੀ ਕਰੇਗਾ। ਕਈ ਵਾਰ ਅਸੀਂ ਤਿਆਰੀ ਕਰਦੇ ਹਾਂ, ਖੁਦ ਬੈਠ ਕੇ, ਘਰ ਬੈਠ ਕੇ ਕਰਦੇ ਹਾਂ, ਆਨਲਾਈਨ ਕਰਦੇ ਹਾਂ, ਪਰ ਅਸੀਂ ਹਰ ਵਾਰ ਕੁਝ ਨੰਬਰਾਂ ਤੋਂ ਰਹਿ ਜਾਂਦੇ ਹਾਂ। ਉਸ ਦਾ ਕਾਰਨ ਹੈ ਕਿਉਂਕਿ ਸਾਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ। ਤੋ ਅਗਰ ਤੁਸੀਂ ਚਾਹੁੰਦੇ ਹੋ proper guidance, expert study material, experienced faculty members, ਇੱਕ online app, regular mock test, ਤਾਂ ਤੁਹਾਡੇ ਕੋਲ ਇੱਕੋ ਹੀ ਵਿਕਲਪ ਹੈ, IBT institute. ਘਰ ਬੈਠ ਕੇ ਸਮਾਂ ਖਰਾਬ ਨਾ ਕਰੋ, ਸਾਡੇ ਨਵੇਂ ਬੈਚਾਂ ਨਾਲ ਜੁੜੋ, ਕਿਉਂਕਿ IBT institute special target batch ਹਰ ਨੌਕਰੀ ਲਈ ਚਲਾਉਣ ਜਾ ਰਿਹਾ ਹੈ। ਸਾਡੇ ਨਵੇਂ ਬੈਚਾਂ ਨਾਲ ਜੁੜੋ, ਕਾਉਂਸਲਿੰਗ ਅਟੈਂਡ ਕਰੋ ਅਤੇ ਆਪਣੀ ਨੌਕਰੀ ਦੇ ਖੁਆਬ ਨੂੰ ਹਕੀਕਤ ਵਿੱਚ ਬਦਲੋ। ਵਧੇਰੇ ਜਾਣਕਾਰੀ ਲਈ ਤੁਸੀਂ ਨੀਚੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਂ ਸਾਡੀ IBT institute ਦੀ ਕਿਸੇ ਵੀ ਨੇੜਲੀ ਬ੍ਰਾਂਚ ਵਿੱਚ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।